ਤਕਰੀਬਨ 5:30 ਦਾ ਤੇ ਇਹ Sawaivivekanand ਦਾ ਸਟੈਚੂ ਬਣਿਆ ਤੇ ਸਾਰੀ ਸੰਗਤ, ਜਿੰਨੇ ਵੀ ਸ਼ਰਧਾਲੂ ਹੋਏ, ਸਾਰੇ ਇਧਰਲੇ ਬੰਨੇ Sawaivivekanand ਦਾ ਜਿਹੜਾ ਸਮੁੰਦਰ ਦੇ ਵਿੱਚ ਸਟੈਚੂ ਬਣਿਆ ਤੇ ਉੱਥੇ ਸੂਰਜ ਚੜ੍ਹਦਾ ਵੇਖਣ ਵਾਸਤੇ ਸਾਰੇ ਹੀ ਜਾ ਰਹੇ ਆ ਸਮੁੰਦਰ ਦੇ ਵਿੱਚ ਤੇ ਉਹ ਆਪਾਂ ਵੀ ਦੇਖਣ ਜਾ ਰਹੇ ਹਾਂ। Sawaivivekanand ਦਾ ਸਟੈਚੂ ਸੱਜੇ ਹੱਥ ਨਜ਼ਰ ਆਉਣ ਡਿਆ ਤੇ ਦੂਜਾ ਸਾਹਮਣੇ ਮੰਦਿਰ ਨਜ਼ਰ ਆ ਰਿਹਾ। ਉੱਥੇ ਪੁਲ ਬਣਿਆ ਹੋਇਆ ਤੇ ਸਾਰੀ ਸੰਗਤ ਇਸ ਟਾਈਮ ਉੱਥੇ ਇੱਥੇ ਪਹੁੰਚ ਚੁੱਕੀ ਹੈ। ਸਮੁੰਦਰ ਦੀਆਂ ਪਾਣੀ ਦੀਆਂ ਆਵਾਜ਼ਾਂ, ਛੱਲਾਂ ਦੀਆਂ ਆਵਾਜ਼ਾਂ, ਬਹੁਤ ਜ਼ਿਆਦੀਆਂ ਆਵਾਜ਼ਾਂ ਆ ਰਹੀਆਂ ਨੇ। ਜਿਵੇਂ ਦਿਨ ਚੜ੍ਹਦਾ ਪਿਆ ਤੇ ਉਵੇਂ ਉਵੇਂ Sawaivivekanand ਦਾ ਸਟੈਚੂ ਤੇ ਮੰਦਿਰ ਨਜ਼ਰ ਆ ਰਿਹਾ। ਪਰ ਹਵਾ ਬਹੁਤ ਜ਼ਿਆਦਾ ਤੇਜ਼ ਹੈ, ਇਹ ਹੋ ਨਹੀਂ ਸਕਦਾ ਵੀ ਇੱਥੇ ਹਵਾ ਤੇਜ਼ ਨਾ ਹੋਵੇ ਤੇ ਤਿੰਨਾਂ ਸਾਗਰਾਂ ਦਾ ਮੇਲ ਹੁੰਦਾ। ਸਵੇਰ ਦਾ ਵਿਊ ਬਹੁਤ ਹੀ ਸ਼ਾਨਦਾਰ ਹੋਣ ਵਾਲਾ ਹੈ। ਇਹ ਸਾਹਮਣੇ Sawaivivekanand ਦਾ ਮੰਦਿਰ ਤੇ Sawaivivekanand ਦਾ ਸਟੈਚੂ, ਇਸ ਚੀਜ਼ ਨੂੰ ਵੇਖਣ ਵਾਸਤੇ ਬਹੁਤ ਦੂਰ ਦੂਰ ਤੋਂ ਦੁਨੀਆ ਆਉਂਦੀ ਹੈ। ਭਾਰਤ ਦੇ ਨਹੀਂ, ਹਰ ਇੱਕ ਦੇਸ਼ ਦੀ ਗੱਲ ਕਰੀਏ ਤੇ ਹਰ ਇੱਕ ਦੇਸ਼ ਤੋਂ ਲੋਕ ਚਾਹਣ ਵਾਲੇ ਇੱਥੇ ਆਉਂਦੇ ਆ ਭਾਰਤ ਦਾ ਅਖੀਰਲਾ ਸਿਰਾ ਵੇਖਣ ਵਾਸਤੇ। ਤੇ ਇਸ ਟਾਈਮ ਜਦੋਂ ਸੂਰਜ ਚੜ੍ਹਨ ਵਾਲਾ ਸਮਾਂ ਤੇ ਸਾਹਮਣੇ ਪਬਲਿਕ ਵੇਖੋ, ਕਿੰਨੀ ਦੂਰ ਦੂਰ ਤੋਂ ਲੋਕ ਆਏ ਹੋਏ ਨੇ। ਤੇ ਆਹ ਸਾਰੇ ਜਿੰਨੇ ਵੀ ਕਿਨਾਰੇ ਤੁਸੀਂ ਵੇਖੋਗੇ ਤੇ ਲੋਕ ਇੰਨੀ ਜ਼ਿਆਦਾ ਇਕੱਠੇ ਹੋਏ ਨੇ ਤੇ ਚੜ੍ਹਦਾ ਸੂਰਜ ਵੇਖਣ ਵਾਸਤੇ ਦੂਰ ਦੂਰ ਤੱਕ ਤੁਸੀਂ ਦੇਖੋ ਤੇ ਤੇਜ਼ ਹਵਾਵਾਂ ਇੰਨੀਆਂ ਕੁ ਜ਼ਿਆਦੀਆਂ ਤੇਜ਼ ਨੇ ਕਿ ਕੁਝ ਵੀ ਖਾਸ ਮਾਈਕ ਤੋਂ ਬਿਨਾਂ ਸਮਝ ਨਹੀਂ ਆਏਗਾ। ਤੇ ਇੱਧਰ ਮੰਦਰਾਂ ਦੇ ਵਿੱਚ ਵੱਜਦੇ ਪਏ ਟੱਲ ਤੇ ਪ੍ਰਭੂ ਦਾ ਹੋ ਰਿਹਾ ਸਿਮਰਨ। ਬਹੁਤ ਹੀ ਸ਼ਾਨਦਾਰ ਖਾਸ ਪਲ ਹੋਣ ਵਾਲੇ ਨੇ। kanyakumari, ਜਿਹੜੀ ਕਿ ਤਾਮਿਲਨਾਡੂ ਦੇ ਵਿੱਚ ਸਥਿਤ ਹੈ, kanyakumari ਟੈਂਪਲ, ਭਾਰਤ ਦੀ ਅਖੀਰਲੀ ਸਭ ਤੋਂ ਸਰਹੱਦ, ਭਾਰਤ ਦੀ ਸਭ ਤੋਂ ਅਖੀਰਲਾ ਜਗ੍ਹਾ ਜਿੱਥੇ ਆ ਕੇ ਤਿੰਨਾਂ ਸਾਗਰਾਂ ਦਾ ਮੇਲ ਹੁੰਦਾ। ਹਵਾਵਾਂ ਇੰਨੀਆਂ ਕੁ ਤੇਜ਼ ਕਿ ਸਮੁੰਦਰ ਦੇ ਪਾਣੀ ਨੂੰ ਵੀ ਚੱਕ ਚੱਕ ਕੇ ਮਾਰਦੀਆਂ। ਆਹ ਸਾਹਮਣੇ ਤੁਸੀਂ ਵੇਖੋ ਵੀ ਸਮੁੰਦਰ ਦੀਆਂ ਛੱਲਾਂ ਕਿੰਨੀਆਂ ਵੱਜਦੀਆਂ ਪਈਆਂ ਨੇ ਤੇ ਦਾ ਕੀ। ਤੇ ਆਹ ਸਾਹਮਣੇ ਕਿੱਡੀ ਵੱਡੀ ਸਟੈਚੂ ਬਣੀ ਹੋਈ ਹੈ Sawaivivekanand ਦਾ ਤੇ ਉਹ ਸਾਹਮਣੇ ਨਾਲ ਹੀ ਇਹ ਮੰਦਿਰ। ਆਪਾਂ ਮੰਦਿਰ ਦੇ ਵੀ ਦਰਸ਼ਨ ਕਰਨ ਵਾਸਤੇ ਜਾਵਾਂਗੇ। ਉਹ ਉੱਥੋਂ ਚੱਲਦਾ ਬੋਟ ਤੇ ਜਿਹੜਾ ਸਾਰੀਆਂ ਸੰਗਤਾਂ ਨੂੰ ਲੈ ਕੇ, ਸ਼ਰਧਾਲੂਆਂ ਨੂੰ ਉਹ ਜਗ੍ਹਾ ਤੇ ਲੈ ਕੇ ਜਾਊਗਾ। ਬਹੁਤ ਹੀ ਸ਼ਾਂਤ ਹੈ ਤੇ ਹੁਣ ਸੂਰਜ ਚੜ੍ਹਨ ਵਾਲਾ ਤੇ ਸੂਰਜ ਦੀ ਵੇਟ ਦੇ ਵਿੱਚ ਸਾਰੇ ਜਣੇ ਖੜੇ ਹੋਏ ਨੇ। ਆਹ ਸਾਹਮਣੇ ਮੰਦਿਰ ਬਣਿਆ ਹੋਇਆ ਤੇ ਇਧਰਲੇ ਬੰਨੇ ਉਹ ਦੂਰ ਦੂਰ ਤੱਕ ਸ਼ਰਧਾਲੂ ਨਜ਼ਰ ਆਉਣਗੇ। ਜੇ ਗੱਲ ਕਰੀਏ ਇਸ ਸਾਈਡ ਦੀ ਤੇ ਇਧਰਲੇ ਬੰਨੇ ਵੇਖੋ, ਉਹ ਮੰਦਿਰ ਦੇ ਹੇਠਲੇ ਬੰਨੇ ਕਿੰਨੀ ਜ਼ਿਆਦਾ ਸੰਗਤ ਆਣ ਕੇ ਦਰਸ਼ਨ ਕਰਨ ਵਾਸਤੇ, ਚੜ੍ਹਦਾ ਸੂਰਜ ਤੇ ਲਹਿੰਦਾ ਸੂਰਜ ਵੇਖਣ ਵਾਸਤੇ ਲੋਕ ਇੱਥੇ ਆਉਂਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਸਟੈਚੂ ਦੇ ਵੀ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਨੇ। ਉਹ ਸਾਹਮਣੇ ਜਿਹੜਾ ਸਟੈਚੂ Sawaivivekanand ਦਾ, ਉਹ ਸਾਹਮਣੇ ਬਹੁਤ ਵੱਡਾ ਪੁਲ ਬਣਿਆ ਹੋਇਆ ਤੇ ਉਸ ਤੋਂ ਅਗਲੇ ਬੰਨੇ ਇੱਕ ਮੰਦਿਰ ਬਣਿਆ ਹੋਇਆ। ਤੇ ਇਧਰਲੇ ਬੰਨੇ ਚੰਦਰਮਾ ਦਾ ਆਪਾਂ ਨੂੰ ਨਜ਼ਰ ਆ ਰਿਹਾ ਤੇ ਭਾਈ ਸੂਰਜ ਦੀ ਵਾਰੀ ਆ। ਟਾਈਮ ਸਵੇਰ ਦਾ ਤਕਰੀਬਨ ਲਗਭਗ 6:30 ਦਾ ਹੋ ਚੁੱਕਾ ਹੈ ਤੇ ਹੁਣ ਸੂਰਜ ਨਿਕਲੇਗਾ ਤੇ ਨਾਲ ਦੀ ਨਾਲ ਜਿਹਦੇ ਕਹਿੰਦੇ ਸੂਰਜ ਅਸਤ ਤੇ ਸੂਰਜ ਚੜ੍ਹਦਾ ਤੇ ਸੂਰਜ ਛਿਪਦਾ, ਇਸ ਜਗ੍ਹਾ ਦਾ ਸਭ ਤੋਂ ਉੱਤਮ ਮੰਨਿਆ ਜਾਂਦਾ। ਤੇ ਇੱਕ ਜਿਵੇਂ ਕਹਿ ਦਈਏ ਪਰਮਾਤਮਾ ਨੂੰ ਪਾਉਣ ਵਾਲੀ ਗੱਲ ਕਹੀ ਜਾਂਦੀ ਕਿ ਰੱਬ ਨਾਲ ਜੁੜਨ ਵਾਲਾ ਇਹ ਸਮਾਂ ਹੁੰਦਾ ਹੈ। kanyakumari ਦਾ ਬਹੁਤ ਹੀ ਖਾਸ ਇਤਿਹਾਸ ਹੈ ਜਿਹੜਾ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਜੇ ਤੁਸੀਂ ਵੇਖੋ kanyakumari ਦੇ ਸ਼ਾਨਦਾਰ ਵਿਊ ਸਵੇਰ ਦਾ। ਆਪਣੀ ਵੀਡੀਓ ਨੂੰ ਵੇਖ ਰਹੇ ਸਾਰਿਆਂ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ kanyakumari ਤੇ ਆਪਾਂ ਪੰਜਾਬ ਤੋਂ ਨਿਕਲੇ ਸੀ 26 ਦਸੰਬਰ ਨੂੰ ਤੇ ਅੱਜ ਹੈਗੀ ਆ 26 ਜਨਵਰੀ। 1 ਮਹੀਨੇ ਦੇ ਵਿੱਚ ਪਹਿਲਾਂ ਆਪਾਂ ਮਹਾਰਾਸ਼ਟਰਾ ਗਏ, ਮਹਾਰਾਸ਼ਟਰਾ ਮੁੰਬਈ ਤੋਂ ਆਪਣਾ ਸਾਈਕਲ ਦਾ ਸਫ਼ਰ ਸਟਾਰਟ ਕੀਤਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚੇ ਗੋਆ ਤੇ ਗੋਆ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚੇ ਕਰਨਾਟਕਾ, ਕਰਨਾਟਕਾ ਤੋਂ ਬਾਅਦ ਦੇ ਵਿੱਚ ਕੇਰਲਾ, ਕੇਰਲਾ ਤੋਂ ਹੁਣ ਤਾਮਿਲਨਾਡੂ, ਤਾਮਿਲਨਾਡੂ ਦੀ ਅਖੀਰ, ਭਾਰਤ ਦਾ ਅਖੀਰ ਜਿਹੜਾ ਕਹਿ ਸਕਦੇ ਆਪਾਂ, ਇੱਥੇ ਆ kanyakumari, ਜਿਹਦੇ ਦਰਸ਼ਨ ਕਰਨ ਵਾਸਤੇ ਸੰਗਤ ਬਹੁਤ ਦੂਰ ਦੂਰ ਤੋਂ ਆਈ ਹੋਈ ਆ। ਸਵੇਰ ਦਾ ਵਿਊ ਸ਼ਾਨਦਾਰ ਏ, ਵੇਖਣ ਵਾਲਾ ਹੈ। ਵੇਖੋ ਕਿੰਨਾ ਜ਼ਿਆਦਾ ਸੰਗਤਾਂ ਦਾ ਹੜ੍ਹ ਆਇਆ ਪਿਆ ਹੈ। ਚੜ੍ਹਦਾ ਆ ਸੂਰਜ ਉਹ ਸਾਹਮਣੇ ਤੋਂ ਨਜ਼ਰ ਆਵੇਗਾ। ਇਸ ਜਗ੍ਹਾ ਤੋਂ ਸੂਰਜ ਚੜ੍ਹੇਗਾ ਤੇ ਜਿਹਨੂੰ ਵੇਖਣ ਵਾਸਤੇ ਦੂਰ ਦੂਰ ਤੱਕ ਤੁਸੀਂ ਵੇਖੋ ਜਿੰਨੀ ਸੰਗਤ ਹੈ ਸਾਰੀ ਸਮੁੰਦਰ ਦੇ ਕਿਨਾਰੇ ਖੜ੍ਹ ਕੇ ਲੁਤਫ਼ ਲੈ ਰਹੀ ਆ, ਆਨੰਦ ਮਾਣ ਰਹੀ ਆ। ਉਹ ਉੱਪਰਲੇ ਬੰਨੇ ਚੰਨ ਵੀ ਚੜ੍ਹ ਚੁੱਕਾ ਹੈ ਤੇ ਇਧਰਲੇ ਬੰਨੇ ਹੁਣ ਸੂਰਜ ਦੀ ਵਾਰੀ ਹੈ। ਤੇ ਸਾਹਮਣੇ Sawaivivekanand ਦਾ ਸ਼ਾਨਦਾਰ ਮੰਦਿਰ, Sawaivivekanand ਦਾ ਸ਼ਾਨਦਾਰ ਸਟੈਚੂ, ਜਿਨ੍ਹਾਂ ਨੂੰ ਇੱਥੇ ਪਹੁੰਚ ਕੇ ਜਿਵੇਂ ਕਹਿ ਦਈਏ ਗਿਆਨ ਦੀ ਪ੍ਰਾਪਤੀ ਹੋਈ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਸੰਗਤਾਂ ਇੱਥੇ ਬਹੁਤ ਹੀ ਸ਼ਾਂਤ ਮਨ ਨਾਲ ਆਉਂਦੀਆਂ ਨੇ ਤੇ ਇੱਥੇ ਬੈਠ ਕੇ ਆਪਣੇ ਪਰਮਾਤਮਾ ਨੂੰ ਯਾਦ ਕਰਦੀਆਂ ਨੇ। ਆਪਾਂ ਨਿਕਲੇ ਆ ਪੰਜਾਬ ਤੋਂ ਕੇਰਲਾ ਤੇ kanyakumari ਦੇ ਸਾਈਕਲ ਦੇ ਸਫ਼ਰ ਤੇ। ਅੱਜ ਆਪਾਂ ਨੂੰ ਚੱਲਦਿਆਂ ਨੂੰ 1 ਮਹੀਨਾ ਹੋ ਗਿਆ, ਯਾਨੀ ਕਿ 26 ਦਸੰਬਰ ਨੂੰ ਆਪਾਂ ਆਪਣਾ ਸਫ਼ਰ ਸਾਈਕਲ ਤੇ ਸਟਾਰਟ ਕੀਤਾ ਸੀ ਤੇ ਅੱਜ 26 ਜਨਵਰੀ ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਭਾਰਤ ਦੀ ਸਭ ਤੋਂ ਅਖੀਰਲੀ ਸਰਹੱਦ kanyakumari. ਇਸ ਤੋਂ ਅੱਗੇ ਸਮੁੰਦਰ ਏ। ਇੱਥੇ ਤਿੰਨ ਸਾਗਰਾਂ ਦਾ ਮੇਲ ਹੁੰਦਾ ਹੈ, ਇੱਕ ਬੰਨੇ ਅਰਬੀਅਨ ਸਾਗਰ, ਦੂਜੇ ਬੰਨੇ ਇੰਡੀਅਨ ਓਸ਼ਨ ਤੇ ਤੀਜੇ ਬੰਨੇ ਬੰਗਾਲ ਦੀ ਖਾੜੀ। ਤਿੰਨਾਂ ਸਾਗਰਾਂ ਦੇ ਪਾਣੀ ਦਾ ਮੇਲ ਤੇ ਪਾਣੀ ਛੱਲਾਂ ਪਿਆ ਮਾਰਦਾ, ਬਹੁਤ ਸ਼ਾਨਦਾਰ ਵਿਊ ਏ। ਤੇ ਆਪਾਂ ਲਗਭਗ 2100 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਾਈਕਲ ਤੇ ਇੱਥੇ ਪਹੁੰਚੇ ਹਾਂ। ਪਹਿਲਾਂ ਆਪਾਂ ਮਹਾਰਾਸ਼ਟਰ ਮੁੰਬਈ ਤੋਂ ਸਾਈਕਲ ਦਾ ਸਫ਼ਰ ਸਟਾਰਟ ਕੀਤਾ ਸੀ, ਉਸ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚੇ ਗੋਆ, ਗੋਆ ਤੋਂ ਬਾਅਦ 'ਚ ਕਰਨਾਟਕਾ, ਕਰਨਾਟਕਾ ਤੋਂ ਬਾਅਦ ਦੇ ਵਿੱਚ ਕੇਰਲਾ ਤੇ ਕੇਰਲਾ ਤੋਂ ਹੁਣ ਆਪਾਂ ਇਸ ਟਾਈਮ kanyakumari ਭਾਵ ਕਿ ਤਾਮਿਲਨਾਡੂ ਦੇ ਵਿੱਚ ਹਾਂ। ਤੇ ਸਵੇਰ ਦਾ ਵਿਊ, ਸੂਰਜ ਨਿਕਲਣ ਵਾਲਾ ਤੇ ਸੰਗਤਾਂ ਵੇਖੋ ਕਿੰਨੀਆਂ ਜ਼ਿਆਦੀਆਂ ਸੂਰਜ ਦੀ ਵੇਟ ਕਰਦੀਆਂ ਪਈਆਂ ਨੇ। ਪਾਣੀ ਦੀਆਂ ਛੱਲਾਂ ਵੇਖੋ ਕਿੰਨੀਆਂ ਤੇਜ਼ ਏ। ਜੇਕਰ ਆਹ ਮੈਕ ਨਾ ਲਾਏ ਹੋਣ ਤੇ ਆਵਾਜ਼ ਬਿਲਕੁਲ ਵੀ ਨਾ ਕੈਪਚਰ ਹੋਵੇ। ਇੰਨੀਆਂ ਜ਼ਿਆਦੀਆਂ ਛੱਲਾਂ ਵੱਜਦੀਆਂ ਨਾ। ਤੇ ਇਧਰਲੇ ਬੰਨੇ ਬੈਕ ਸਾਈਡ ਤੇ ਵਿਊ ਹੁਣ ਤੁਸੀਂ ਵੇਖੋ, ਸੂਰਜ ਚੜ੍ਹਨ ਵਾਲਾ, ਲਾਲੀ ਪੂਰੀ ਛਾ ਗਈ ਹੈ, ਜਕਾਰੇ ਲੱਗਦੇ ਪਏ ਆ, ਮਹਾਦੇਵ ਦੇ ਜਕਾਰੇ ਲੱਗਦੇ ਪਏ ਆ, kanyakumari ਮਹਾਰਾਣੀ ਦੇ। ਬਹੁਤ ਹੀ ਸ਼ਾਨਦਾਰ ਵਿਊ ਵੇਖਣ ਵਾਲਾ। ਪਿੱਛੇ ਤੁਸੀਂ ਵੇਖੋ ਕਿੰਨੀ ਜ਼ਿਆਦਾ ਸੰਗਤ ਹੈ, ਕਿੰਨੀ ਦੂਰ ਦੂਰ ਤੋਂ ਆਣ ਕੇ, ਇਕੱਲੇ ਭਾਰਤ ਦੇ ਨਹੀਂ ਵਿਦੇਸ਼ਾਂ ਤੋਂ ਵੀ ਇੱਥੇ ਆਉਂਦੇ ਆ ਬਹੁਤ। ਆਹ ਜਿੱਧਰਲੇ ਬੰਨੇ ਆਪਾਂ ਵਿਊ ਦੇਖਿਆ ਸੀ ਤੇ ਉਧਰਲੇ ਸੱਜੇ ਹੱਥਲੇ ਬੰਨੇ ਤੁਸੀਂ ਆਹ ਵੇਖੋ, ਇੱਧਰ ਵੀ ਸੰਗਤਾਂ ਜਿਹੜੀਆਂ, ਇੱਥੇ ਵੀ ਸ਼ਰਧਾਲੂ ਜਿਹੜੇ ਆਏ ਹੋਏ ਆ। ਆਹ ਸਾਹਮਣੇ ਤਪੱਸਿਆ ਕਰਨ ਵਾਸਤੇ ਜਗ੍ਹਾ ਬਣਾਈ ਹੋਈ ਹੈ, ਇੱਥੇ ਇਸ਼ਨਾਨ ਪਾਣੀ ਵੀ ਕਰਦੇ ਆ ਤੇ ਬੈਠ ਕੇ ਤੇ ਰੱਬ ਨੂੰ ਯਾਦ ਵੀ ਕਰਦੇ ਆ। ਹੁਣ ਆਪਾਂ ਕੋਸ਼ਿਸ਼ ਕਰਦੇ ਆ ਜਿਹੜਾ ਟੈਂਪਲ ਹੈ ਉਹਦੇ ਦਰਸ਼ਨ ਕਰਨ ਦੇ, ਜਿੱਥੇ Sawaivivekanand ਦਾ ਸਟੈਚੂ ਲੱਗਾ ਆ ਤੇ ਟੈਂਪਲ ਹੈ। ਇੱਧਰ ਆ ਨਗ ਦਿੰਦੇ ਹੈਗੇ ਆ, ਨਗ ਵੇਚਦੇ ਨੇ, ਪਤਾ ਛਾਂਟ ਕੇ ਕੱਢ ਲਓ ਤੇ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਆਹ ਦੇਖੋ, ये क्या है? कौन से नाग है? कितने का, कितने का है? कितने का एक? 200 का ਕੋਈ ਵੀ। ਚੜ੍ਹਦਾ ਸੂਰਜ ਦਾ ਦਰਸ਼ਨ ਕਰਨ ਤੋਂ ਬਾਅਦ ਦੇ ਵਿੱਚ ਹੁਣ ਸਾਰੀ ਸੰਗਤ ਇੱਧਰਲੇ ਬੰਨੇ ਵਾਪਸ ਜਾ ਰਹੀ ਹੈ ਤੇ ਹੁਣ ਇਹ ਸਾਰੇ ਜਾਣਗੇ ਵੱਖ-ਵੱਖ ਜਿਹੜੇ ਇੱਥੇ ਮੰਦਿਰ ਬਣੇ ਹੋਏ ਆ ਤੇ ਜਾਂ ਫਿਰ Sawaivivekanand ਦੀ ਮੂਰਤੀ ਦੇ ਕੋਲ ਦਰਸ਼ਨ ਕਰਨ ਵਾਸਤੇ। ਆ ਕਿੱਡੇ ਸੋਹਣੇ ਸਮੁੰਦਰ ਦੇ ਵਿੱਚੋਂ ਕੱਢੇ ਹੋਏ ਇਹਨਾਂ ਨੇ ਸ਼ੰਖ ਤਿਆਰ ਕੀਤੇ ਆ, ਸਾਰੇ ਸਮੁੰਦਰੀ ਜਿਵੇਂ ਆ ਘੋਗੇ ਜਿਹੇ ਬਣੇ ਆ, ਸ਼ੰਖ ਬਣੇ ਆ। ਭੀੜ ਇੰਨੀ ਕੁ ਜ਼ਿਆਦਾ ਵੱਧ ਗਈ ਆ, ਪੈਰ ਚੱਕਣਾ ਵੀ ਬੜਾ ਔਖਾ। ਆ ਸਾਹਮਣੇ ਇੱਧਰਲੇ ਬੰਨੇ ਮੰਦਿਰ ਹੈ ਤੇ ਇੱਧਰਲੇ ਬੰਨੇ ਬਾਹਰ ਜਾਣ ਦਾ ਰਸਤਾ ਆ। ਪਿੱਛੇ ਤੁਸੀਂ ਵੇਖੋ, ਇੱਥੇ ਪਹੁੰਚ ਕੇ ਇੱਕ ਨਵੀਂ ਗੱਲ ਦਾ ਪਤਾ ਲੱਗਦਾ। ਆ ਜਿਹੜੀ ਲਾਈਨ ਲੱਗੀ ਹੋਈ ਹੈ, ਜਿਨ੍ਹਾਂ ਨੇ Sawaivivekanand ਦੇ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਜਾਣਾ, ਤੇ ਇੱਥੇ 300 ਰੁਪਈਆ ਚਾਰਜ ਕੀਤਾ ਜਾਂਦਾ ਇੱਕ ਜਣੇ ਤੋਂ, ਤੇ ਇਹ ਲਾਈਨ ਲੱਗੀ ਹੋਈ ਹੈ। ਉਸ ਤੋਂ ਅੱਗੇ ਇੱਕ 75 ਰੁਪਏ ਵਾਲੀ ਲਾਈਨ ਹੈ, ਇਹ ਕਹਿੰਦੇ ਇੱਥੇ ਛੇਤੀ ਵਾਰੀ ਆ ਜਾਂਦੀ ਹੈ। ਤੇ ਇੱਥੇ ਵੀ ਪੈਸੇ ਨੂੰ ਬਹੁਤ ਜ਼ਿਆਦਾ ਪਹਿਲ ਦਿੱਤੀ ਜਾਂਦੀ ਆ, ਪੈਸਾ ਫੇਕ ਤਮਾਸ਼ਾ ਦੇਖ, ਉਹ ਵਾਲੀ ਹਾਲਾਤ ਹੈ। ਉਹ ਸਾਹਮਣੇ ਲਿਖਿਆ ਵੀ ਹੋਇਆ ਸਪੈਸ਼ਲੀ ਐਂਟਰੀ ਟਿਕਟ 300 ਰੁਪਈਆ। ਬਹੁਤ ਲੰਮੀ ਲਾਈਨ ਦੇ ਵਿੱਚ ਆਪਾਂ ਨੂੰ ਖੜਨਾ ਪੈਣਾ ਤੇ ਚਲੋ ਕੋਈ ਨਹੀਂ, ਦੂਜਿਆਂ ਦੇ ਨਾਲ ਹੀ ਆ। ਦਿਨ ਕਾਫੀ ਵੱਡਾ ਤੇ ਸ਼ਾਮ ਤੱਕ ਵਾਰੀ ਤਾਂ ਆ ਹੀ ਜਾਊਗੀ। ਆ ਸਾਰੇ ਬੈਠੇ ਹੋਏ ਆ, ਲੰਮੇ ਪਏ ਹੋਏ ਆ ਅੱਧੇ ਤਾਂ। ਲਓ ਜੀ, ਲਗਭਗ ਅੱਧਾ ਕਿਲੋਮੀਟਰ ਲੰਮੀ ਲਾਈਨ ਦੇ ਵਿੱਚ ਲੱਗ ਗਏ ਆ। ਹੁਣ ਵੇਖੋ ਵਾਰੀ ਕਦੋਂ ਆਉਂਦੀ ਹੈ, ਔਖਾ ਹੀ ਆ ਕੰਮ, ਮੈਨੂੰ ਲੱਗਦਾ ਨਹੀਂ ਵੀ 3-4 ਵਜੇ ਤੋਂ ਪਹਿਲਾਂ ਆ ਜਾਏਗੀ। ਟਾਈਮ ਹੈ ਲਗਭਗ 7:35 ਤੇ ਮੈਨੂੰ ਲੱਗਦਾ ਨਹੀਂ ਕਿ 3-4 ਵਜੇ ਤੋਂ ਪਹਿਲਾਂ ਵਾਰੀ ਆਏਗੀ। ਹਾਂ, ਉਧਰਲੇ ਬੰਨੇ ਸਾਰੀ ਜਿੰਨੀ ਵੀ ਲਾਈਨ ਨਜ਼ਰ ਆ ਰਹੀ ਹੈ ਨਾ, ਉਹ 300 ਵਾਲੀ ਲਾਈਨ ਹੈ ਟੋਟਲ ਹੈ, ਤੇ ਇੱਧਰ 75 ਵਾਲੀ ਆ। ਪਿੱਛੇ ਵੀ ਤੁਸੀਂ ਵੇਖੋ, ਬਹੁਤ ਲੰਬੀ ਲਾਈਨ ਦਾ ਆਪਾਂ ਸਾਹਮਣਾ ਕਰਕੇ ਇੱਥੇ ਤੱਕ ਪਹੁੰਚੇ ਹਾਂ। ਟਾਈਮ ਅਜੇ ਕੋਈ ਖਾਸ ਨਹੀਂ, ਪਰ ਫਿਰ ਵੀ ਜਲਦੀ ਪਹੁੰਚ ਚੱਲੇ ਹਾਂ। 9:15 ਹੀ ਹੋਏ ਨੇ ਤੇ ਆ ਇੱਥੋਂ ਹੁਣ ਐਂਟਰੀ ਹੋਏਗੀ ਐ ਸਾਈਡ ਤੋਂ। ਲੱਗਦੀ ਪਈ ਸੀ ਲਾਈਨ ਬੜੀ ਲੰਮੀ ਤੇ ਸਵੇਰ ਦਾ ਕੁਝ ਨਹੀਂ ਖਾਧਾ। ਹੁਣ ਆਪਾਂ ਪੂੜੀ ਡੋਸੇ ਦਾ ਆਰਡਰ ਕੀਤਾ, ਇੱਥੋਂ ਦਾ ਫੇਮਸ ਹੈ ਪੂੜੀ ਡੋਸਾ, ਉਹ ਖਾ ਕੇ ਤੇ ਫਿਰ ਆਪਾਂ ਗਾਂਹ ਤੁਰਾਂਗੇ। ਅਸਲ ਟਿਕਾਣੇ ਤੇ ਪਹੁੰਚਣ ਵਾਲੇ ਆ। ਆਹ ਲਾਈਨ ਅਗਲੇ ਬੰਨੇ ਆ ਬੈਰੀਕੇਡ ਲੱਗੇ ਹੋਏ ਆ ਤੇ ਇੱਥੋਂ ਫਿਰ ਕੱਲੇ ਕੱਲੇ ਦੀ ਵਾਰੀ ਹੋ ਜਾਂਦੀ ਹੈ। ਅੱਗੇ ਤਾਂ ਚਾਰ ਚਾਰ ਪੰਜ ਪੰਜ ਜਣੇ ਲਾਈਨ ਬਣਾ ਕੇ ਤੁਰੇ ਆਉਂਦੇ ਸੀ, ਤੇ ਹੁਣ ਅਗਲੇ ਬੰਨੇ ਇੱਥੋਂ ਮਿਲੇਗੀ ਟਿਕਟ ਥੋੜ੍ਹਾ ਜਿਹਾ ਅੱਗੇ ਜਾ ਕੇ, ਤਾਂ ਸਮੁੰਦਰ ਸਾਹਮਣੇ ਨਜ਼ਰ ਆ ਰਿਹਾ। ਇੱਧਰ ਹੁਣ 75 ਰੁਪਈਆਂ ਵਾਲਿਆਂ ਦੀ ਲਾਈਨ ਵੱਖਰੀ ਹੋ ਗਈ ਹੈ ਤੇ 300 ਰੁਪਈਆਂ ਵਾਲਿਆਂ ਦੀ ਲਾਈਨ ਵੱਖਰੀ ਹੋ ਗਈ ਹੈ। ਤੇ ਮੈਨੂੰ ਤਾਂ ਲੱਗਦਾ 75 ਰੁਪਈਆਂ ਨਾਲੋਂ 300 ਰੁਪਈਏ ਵਾਲੀ ਲਾਈਨ ਜ਼ਿਆਦਾ ਟਾਈਮ ਲਾਉਂਦੀ ਹੈ, ਕਿਉਂਕਿ 300 ਦੇ ਲਾਲਚ ਨੂੰ ਲੋਕ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ, ਤੇਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਉੱਧਰਲੇ ਬੰਨੇ ਜ਼ਿਆਦੇ ਹੋ ਜਾਂਦੇ ਆ। ਤੇ ਆਪਣੇ ਵਰਗੇ ਜਿਹੜੇ ਮਾਤੜ ਹੁੰਦੇ ਆ ਉਹ 75 ਰੁਪਈਆਂ ਵਾਲੀ ਲਾਈਨ ਦੇ ਵਿੱਚ ਘੱਟ ਹੁੰਦੇ ਆ। ਇਸ ਕਰਕੇ ਰਸ਼ ਹੁਣ ਤਾਂ ਇੱਥੇ ਬਰਾਬਰ ਹੀ ਆ।
5 ಗಂಟೆನಿಂದ ಲೈನ್ ಬರ್ತಾರೆ. 5 ಗಂಟೆ ಮೊತ್ತ ಆಯ್ತು ಇವ್ರಿಗೆ. ನೀವು ಬೆಳಗ್ಗೆ 4 ಗಂಟೆಗೆ ಬರಬೇಕು ಲೈನ್. ಕಾಫಿ ಕುಡಿಯೋಕೆ ಅಲ್ಲಿ ಹೋಗಿ ಬನ್ನಿ.
ਅਸਲੀ ਟਿਕਾਣਾ ਆ ਗਿਆ। ਆ ਗੇਟ ਤੋਂ ਲੰਘ ਕੇ ਇੱਥੇ ਹੁਣ ਕਰਨਗੇ ਟਿਕਟਾਂ। ਤੇ ਧਵੱਚੜੂ ਬਹੁਤ ਜ਼ਿਆਦਾ ਪੈਂਦਾ ਤੇ ਰੌਲਾ ਬਹੁਤ ਪੈਂਦਾ ਪਿਆ ਤੇ ਲਾਈਨ ਦੇ ਵਿੱਚ ਜਿਹੜਾ ਕੋਈ ਲਾਈਨ ਤੋੜਦਾ ਨਾ, ਚੱਕ ਕੇ ਬਾਹਰ ਪਿੱਛੇ ਬਾਹਰ ਹੀ ਲਾਗੇ ਦਾ। ਅਗਲੇ ਬੰਨੇ ਹੋਰ ਹੀ ਕੁਝ ਦਿਸਦਾ ਪਿਆ। ਅਗਲੇ ਬੰਨੇ ਨਾ ਪੂਰੇ ਸ਼ੈੱਡ ਪਾਏ ਹੋਏ ਆ। ਉਹ ਗੇਟ ਤੋਂ ਜਦੋਂ ਆਪਾਂ ਐਂਟਰ ਕਰਦੇ ਸੀ ਤੇ ਅੱਗੇ ਸ਼ੈੱਡ ਪਏ ਆ ਤੇ ਸ਼ੈੱਡਾਂ ਦੇ ਥੱਲੇ ਥੱਲੇ ਫਿਰ ਗਾਂਹ ਲਾਈਨਾਂ ਲਾਈਨਾਂ ਬਹੁਤ ਲੰਮੀਆਂ ਨੇ। ਉਹ ਤੀਕਰ ਅਜੇ ਵੀ ਟਿਕਟਾਂ ਲੈਣੀਆਂ ਨੇ। ਹਾਂ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇਸ ਟਾਈਮ ਆਇਆ ਟਿਕਟ ਕਾਊਂਟਰ। ਇੱਥੋਂ ਲਵਾਂਗੇ ਟਿਕਟ ਤੇ ਫਿਰ ਗਾਂਹ ਵਧਾਂਗੇ। ਉਹਦੇ ਨਾਲ ਆ 75 ਰੁਪਈਆਂ ਦੀ ਟਿਕਟ ਮਿਲੀ ਆਪਾਂ ਨੂੰ ਤੇ ਉਹ ਟਿਕਟ ਕਾਊਂਟਰ ਸੀਗਾ ਪਿੱਛੇ। ਹੁਣ ਆਪਾਂ ਗਾਂਹ ਵਧਾਂਗੇ ਅੱਗੇ। ਹਵਾ ਬਹੁਤ ਤੇਜ਼ ਵਗਦੀ ਤੇ ਮਸਾਂ 4.5 ਘੰਟੇ ਖੜਨ ਤੋਂ ਬਾਅਦ ਦੇ ਵਿੱਚ, ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗਣ ਤੋਂ ਬਾਅਦ ਦੇ ਵਿੱਚ ਆਖਰਕਾਰ ਹੁਣ ਵਾਰੀ ਆਈ ਹੈ ਤੇ ਹੁਣ ਕਰੂਜ਼ ਇਹ ਆਪਾਂ ਨੂੰ ਲੈ ਕੇ ਜਾਵੇਗਾ ਅੱਗੇ। ਆਹ ਹੁਣ ਤੁਸੀਂ ਵੇਖੋ ਕਿੰਨਾ ਜ਼ਿਆਦਾ ਕਰੂਜ਼ ਭਰਿਆ ਆ, ਤਕਰੀਬਨ 150 ਬੰਦਾ, 150 ਲੋਕ ਕਰੂਜ਼ ਤੇ ਹੁਣ ਆਪਾਂ ਜਾਵਾਂਗੇ ਤੇ ਇਹਦੇ ਵਿੱਚੋਂ ਜਿਹੜੇ ਬੈਠੇ ਨੇ ਉਹ ਖਾਲੀ ਹੋਣਗੇ ਤੇ ਉਸ ਤੋਂ ਬਾਅਦ ਚ ਆਪਣੀ ਵਾਰੀ ਆਏਗੀ। ਲੋ ਸਰ, ਬੱਲੇ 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 ਬੋਲੋ।
ਬੱਲੇ ਬੱਲੇ, ਅਰੇ ਬੱਲੇ ਬੱਲੇ।
ਜੈ ਮਹਾਰਾਸ਼ਟਰ।
ਜੈ ਭਵਾਨੀ, ਜੈ ਸ਼ਿਵਾਜੀ।
ਜੈ ਸ਼ਿਵਾਜੀ, ਛਤਰਪਤੀ ਸ਼ਿਵਾਜੀ ਮਹਾਰਾਜ ਕੀ ਜੈ। ਸਾਹਮਣੇ Sawaivivekanand ਦਾ ਸਟੈਚੂ ਤੇ ਮੰਦਿਰ ਨਜ਼ਰ ਆ ਰਿਹਾ। ਉਹ ਜਿਹੜਾ ਵਿੱਚ ਪੁਲ ਬਣਿਆ ਉਹਨੂੰ ਕ੍ਰੋਸ ਕਰਕੇ ਇੱਕ ਮੰਦਿਰ, ਉੱਥੇ ਮੱਥਾ ਟੇਕਣ ਵਾਸਤੇ ਜਾਂਦੇ ਆ ਤੇ ਇਧਰਲੇ ਬੰਨੇ ਸਟੈਚੂ ਬਣਿਆ ਹੋਇਆ ਸਾਹਮਣੇ ਤੋਂ ਨਜ਼ਰ ਆ ਰਿਹਾ। ਆ ਸੇਫਟੀ ਜੈਕਟਾਂ ਲੈਣੀਆਂ ਪੈਣੀਆਂ ਤੇ ਸੇਫਟੀ ਜੈਕਟਾਂ ਪਾ ਕੇ ਤੇ ਫਿਰ ਆਪਾਂ ਨੂੰ ਅੱਗੇ ਵਧਣਾ ਪਊਗਾ। ਕਰੂਜ਼ ਆਪਣਾ ਚੱਲ ਪਿਆ ਤੇ ਪਬਲਿਕ ਤੁਸੀਂ ਵੇਖ ਲਓ, ਘਾਚਾ ਮਾਚਾ ਪੂਰਾ ਵੱਜਾ ਪਿਆ, ਸਾਰੇ ਨੱਪ ਨੱਪ ਕੇ ਭਰ ਲਏ ਆ। ਆਪਾਂ ਨੂੰ ਤਾਂ ਜੈਕਟ ਵੀ ਨਹੀਂ ਮਿਲੇਗੀ।
ਜੈਕਟ ਵੀ ਖਤਮ ਹੋ ਗਈ ਆਪਣੇ ਵਾਸਤੇ, ਕਹਿੰਦਾ ਉਵੇਂ ਚੜ੍ਹ ਜਾ, ਕੁਝ ਨਹੀਂ ਹੁੰਦਾ, ਡੁੱਬਣ ਲੱਗੇ ਕਿਸੇ ਨਾ ਕਿਸੇ ਦੀ ਫੜ ਲਾਂਗੇ, ਖੋਹ ਲਾਂਗੇ, ਕੋਈ ਚੱਕਰ ਨਹੀਂ, ਵਧੀਆ ਚੱਲੇਗਾ ਕੰਮ। ਛੱਲਾਂ ਬਹੁਤ ਜ਼ਿਆਦੀਆਂ ਉੱਚੀਆਂ ਉੱਚੀਆਂ ਵੱਜਦੀਆਂ ਨੇ ਪਾਣੀ ਦੀਆਂ। ਵੇਖੋ ਕਿੰਨੇ ਖੂਬਸੂਰਤ ਨਜ਼ਾਰੇ ਨੇ। ਤਾਂ ਪਾਣੀ ਦੀਆਂ ਇੰਨੀਆਂ ਜ਼ਿਆਦੀਆਂ ਤੇਜ਼ ਛੱਲਾਂ ਤੇ ਹਵਾਵਾਂ ਦੇ ਨਾਲ, ਆਹਾ, ਇੰਨਾ ਲੂਣਾ ਪਾਣੀ ਮੂੰਹ 'ਚ ਪੈ ਗਿਆ ਨਾ, ਸਾਰਾ ਸਾਲਟੀ ਪਾਣੀ ਹੈ, ਸਾਲਟੀ, ਪੂਰਾ ਸਾਲਟੀ ਪਾਣੀ। ਮੂੰਹ ਦੇ ਵਿੱਚ ਛੱਲਾਂ ਵੱਜੀਆਂ ਤੇ ਪਾਣੀ ਅੰਦਰ ਗਿਆ, ਗਿੱਲਾ ਵੀ ਕਰਤਾ। ਬਹੁਤ ਵਧੀਆ ਵਿਊ, ਓਏ ਹੋਏ ਹੋਏ, ਕੀ ਬਾਤ ਹੈ। ਉਹ ਕਿੰਨੇ ਜ਼ਿਆਦਾ ਛੱਲ, ਹਵਾ ਦੇ ਨਾਲ ਪਾਣੀ ਦੀ ਸਪੀਡ ਹੋਰ ਵੀ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਬਹੁਤ ਸਾਰੇ ਇੱਥੇ ਮੁਸਾਫਰ ਸਫ਼ਰ ਕਰਨ ਆਇਆ, ਰੈੱਡ ਰੈੱਡ ਸੰਤਰੀ ਕਲਰ ਦੀਆਂ ਜੈਕਟਾਂ ਪਾ ਕੇ, ਪਰ ਆਪਣੇ ਕੋਲ ਜੈਕਟ ਹੈਗੀ ਨਹੀਂ, ਇੱਦਾਂ ਹੀ ਕੰਮ ਚੱਲੀ ਜਾਊਗਾ। ਉਹ ਸਾਹਮਣੇ ਆ ਗਿਆ, ਹੁਣ ਲੱਗ ਗਿਆ ਕਰੂਜ਼ ਬਿਲਕੁਲ ਨਾਲ, ਤੇ ਹੁਣ ਸਾਰੇ ਜਣੇ ਉਤਰਨਗੇ ਇਸ ਕਰੂਜ਼ ਦੇ ਉੱਤੋਂ ਤੇ ਆਪਣੀ ਵਾਰੀ ਵੀ ਆ ਗਈ। ਬਹੁਤ ਹੀ ਜਲਦੀ ਜਲਦੀ ਲੈ ਕੇ ਆਏ। ਪਰ ਲਓ ਜੀ, ਆਪਾਂ ਉਤਰ ਆਏ ਆ ਇਸ ਕਰੂਜ਼ ਤੋਂ ਤੇ ਹੁਣ ਸਾਰੀਆਂ ਸਵਾਰੀਆਂ ਇਸ ਕਰੂਜ਼ ਤੋਂ ਥੱਲੇ ਉਤਰਨਗੀਆਂ। ਤੇ ਇਧਰਲੇ ਬੰਨੇ ਹੁਣ ਜਿਨ੍ਹਾਂ ਨੇ ਜਾਣਾ, ਜਿਹੜੇ ਇੱਥੋਂ ਮਜ਼ਾ ਲੈ ਕੇ ਇੰਨਾ ਸਮੁੰਦਰ ਦਾ ਵਧੀਆ ਆਏ ਨੇ, ਤੇ ਹੁਣ ਇਹ ਜਾਣਗੇ ਵਾਪਸ। ਤੇ ਹੁਣ ਆਪਾਂ ਕੁਝ ਟਾਈਮ ਇੱਥੇ ਗੁਜ਼ਾਰਾਂਗੇ। ਤੇ ਇਧਰਲੇ ਬੰਨੇ ਬਾਈ ਵੀਡੀਓ ਦੇ ਵਿੱਚ ਹੱਥ ਹਿਲਾਈ ਜਾਂਦਾ, ਹਿਲਾ ਲਾ ਬਾਈ, ਬਹੁਤ ਨਾਈਸ ਵੀਡੀਓ ਆ ਰਹੀ ਹੈ। ਸਾਰੀ ਪਬਲਿਕ ਵੇਖੋ ਦਰਸ਼ਨ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
साहब कहाँ से आए भाई साहब?
मैं पंजाब से आया,
पंजाब से आया है, कैसा है? अच्छा अच्छा, हम लोग साइकिल पे आया।
साइकिल पे, साइकिल पे।
वेरी नाइस भाई साहब, कितना दिन लगा आपको?
अभी 30 दिन में आया, 26 दिसंबर को चला। और अकेला अकेला अकेला। Okay okay. ਆ ਵੇਖੋ ਕਿੰਨਾ ਜ਼ਿਆਦਾ ਚਾਅ ਕਰਦੇ ਨੇ ਬਾਈ ਇੱਥੇ ਆਇਆਂ ਦਾ।
ਉੱਤੋਂ ਉਤਰ ਕੇ ਤੇ ਇਧਰਲੇ ਬੰਨੇ ਆਪਾਂ ਨੂੰ ਪਹਿਲਾਂ ਲੈਣੀ ਪੈਂਦੀ ਟਿਕਟ, ਉਸ ਤੋਂ ਬਾਅਦ ਦੇ ਵਿੱਚ ਐਂਟਰੀ ਹੁੰਦੀ ਹੈ ਅੱਗੇ ਜਾਣ ਦੀ।
ਦਰਸ਼ਨ ਕਰਨ ਵਾਸਤੇ ਗਾਂਹ ਟੈਂਪਲ ਦੇ ਵਿੱਚ ਜਾਣਗੇ ਤੇ ਆਪਣੀਆਂ ਟਿਕਟਾਂ ਲੈਣਗੇ। ਟਿਕਟ ਆਪਾਂ ਨੂੰ ਮਿਲ ਗਈ ਆ, 30 ਰੁਪਈਆਂ ਦੀ ਟਿਕਟ ਏ ਤੇ ਇੱਥੇ ਆਸਾਨੀ ਨਾਲ ਟਿਕਟ ਮਿਲ ਜਾਂਦੀ ਆ। ਪਿੱਛੇ ਹੀ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਆਈ ਹੈ, ਇੱਥੇ ਕੋਈ ਦਿੱਕਤ ਨਹੀਂ, ਆਸਾਨੀ ਨਾਲ ਟਿਕਟ ਮਿਲ ਜਾਂਦੀ ਆ। ਪਹਿਲੇ ਜਿਹੜੇ 4 ਘੰਟੇ ਲੱਗੇ ਆ, ਉਹੀ ਜ਼ਿਆਦਾ ਆਵਾਜਾਈ ਹੋਈ ਹੈ। ਲੈਣ ਤੋਂ ਬਾਅਦ ਵਿੱਚ ਥੱਲਿਓਂ ਉੱਪਰ ਨੂੰ ਆਉਂਦੇ ਆ ਤੇ ਇਧਰਲੇ ਬੰਨੇ ਵੇਖੋ ਕਿੰਨਾ ਸ਼ਾਨਦਾਰ ਬਣਾਇਆ ਆ। ਵੇਖਿਆ ਹੀ ਗੱਲਬਾਤ ਬਣਦੀ ਆ, ਨੰਗੀ ਅੱਖ ਨਾਲ ਵੇਖੀਏ ਤੇ ਫੇਰ ਹੀ ਪਤਾ ਲੱਗਦਾ। ਹਵਾਵਾਂ ਦੇ ਰੁੱਖ ਇੰਨੇ ਕੁ ਜ਼ਿਆਦਾ ਤੇਜ਼ ਨੇ, ਮੈਨੂੰ ਲੱਗਦਾ ਵੀ ਜੇ ਕੋਈ ਤੁਸੀਂ ਚੀਜ਼ ਰੱਖ ਦੋਗੇ ਤੇ ਉੱਡ ਕੇ ਸਮੁੰਦਰ ਦੇ ਵਿੱਚ ਚਲੀ ਜਾਵੇਗੀ। ਆਉਂਦਿਆਂ ਹੀ ਪਹਿਲਾਂ ਆਪਾਂ ਨੂੰ ਜੋੜੇ ਜਮ੍ਹਾਂ ਕਰਾਉਣੇ ਪੈਣੇ ਆ, ਜਾਂ ਜਮ੍ਹਾਂ ਕਰਾ ਲਓ ਤੇ ਜਾਂ ਫਿਰ ਇੱਥੇ ਇੱਧਰਲੇ ਬੰਨੇ ਉਤਾਰ ਦਿਓ। ਹੁਣ ਇੱਧਰਲੇ ਬੰਨੇ ਪੁਲ ਬਣਿਆ ਆ ਤੇ ਇੱਕ ਬੰਨੇ ਇੱਧਰ ਮੱਥਾ ਟੇਕਣ ਵਾਸਤੇ ਮੰਦਿਰ Sawaivivekanand ਆ, ਤੁਸੀਂ ਵੇਖ ਲਓ ਉੱਪਰਲੇ ਬੰਨੇ ਪੜ੍ਹ ਸਕਦੇ ਜੇ। ਹਵਾ ਇੰਨੀ ਕੁ ਜ਼ਿਆਦਾ ਤੇਜ਼ ਏ, ਖੜਿਆ ਵੀ ਨਹੀਂ ਜਾ ਰਿਹਾ, ਕਿਸੇ ਆਸਰਾ ਜਿਹਾ ਲੈ ਕੇ ਕਿਤੇ ਖੜਨਾ ਪੈਂਦਾ। ਤੇ ਵੀਡੀਓ ਬਣਾਉਣ ਲੱਗਿਆ ਮੋਬਾਈਲ ਪੂਰਾ ਐ ਕੰਬਦਾ ਪਿਆ।
ਇੰਨੀਆਂ ਜ਼ਿਆਦੀਆਂ ਹਵਾਵਾਂ ਤੇਜ਼ ਇੱਥੇ ਵਗਦੀਆਂ ਰਹਿੰਦੀਆਂ ਨੇ। ਇਸ ਥਾਂ ਤੇ ਤਿੰਨ ਪਾਣੀਆਂ ਦੇ ਮੇਲ ਹੁੰਦੇ ਆ। ਸੱਜੇ ਬੰਨੇ ਨਿਗਾਹ ਮਾਰੋਗੇ, ਖੱਬੇ ਬੰਨੇ, ਇੱਧਰਲੇ ਬੰਨੇ, ਇੱਧਰ ਇਹ ਵੇ ਆਫ ਬੰਗਾਲ, ਸਾਹਮਣੇ ਬੰਨੇ ਨਿਗਾਹ ਮਾਰੋਗੇ ਤੇ ਇੰਡੀਅਨ ਓਸ਼ਨ। ਜੇ ਐ ਸਾਈਡ ਨੂੰ ਨਿਗਾਹ ਮਾਰਾਂਗੇ ਤੇ ਇੱਧਰ ਅਰਬੀਅਨ ਸਾਗਰ, ਜਿਹੜੇ ਸਾਗਰ ਦੇ ਦੁਆਲੇ ਦੁਆਲੇ ਆਪਾਂ ਘੁੰਮਦੇ ਹੋਏ ਇੱਥੋਂ ਤੱਕ ਪਹੁੰਚੇ ਆ। ਤੇ ਆ ਸਾਹਮਣੇ ਇੰਡੀਅਨ ਓਸ਼ਨ ਤੇ ਬੰਗਾਲ ਦੀ ਖਾੜੀ ਇੱਧਰਲੇ ਬੰਨੇ ਆ ਜਾਂਦੀ। ਬਹੁਤ ਹੀ ਸ਼ਾਨਦਾਰ ਮਨ ਮੱਤੇ ਨਜ਼ਾਰੇ ਨੇ। ਤੇ ਇੱਧਰ ਸਾਹਮਣੇ ਵੇਖੋ Sawaivivekanand ਦਾ ਬਣਿਆ ਹੋਇਆ ਸਟੈਚੂ ਤੇ ਇਹ Sawaivivekanand ਦਾ ਸਮਾਰਕ, ਜਿੱਥੇ ਉਹਨਾਂ ਨੇ ਬਹਿ ਕੇ 1892 ਦੇ ਵਿੱਚ 25 ਦਸੰਬਰ, 26 ਤੇ 27 ਦਸੰਬਰ ਨੂੰ ਭਗਤੀ ਕੀਤੀ ਸੀ, ਬਿਨਾਂ ਕੁਝ ਖਾਧੇ ਪੀਤੇ, ਤੇ ਉਸ ਭਗਤੀ ਦੇ ਵਿੱਚ ਲੀਨ ਰਹੇ ਸੀ ਤੇ ਜਿੱਥੇ ਉਹਨਾਂ ਨੇ ਆਣ ਕੇ ਪਰਮਾਤਮਾ ਦੀ ਪ੍ਰਾਪਤੀ ਕੀਤੀ। ਸ਼ਾਂਤ ਮਨ ਦੇ ਨਾਲ ਬਹਿਣ ਦਾ ਪੂਰਾ ਪਤਾ ਲੱਗਦਾ, ਜਿਵੇਂ ਕਹਿ ਦਈਏ ਪਰਮਾਤਮਾ ਨੂੰ ਮਿਲਣਾ ਹੋਵੇ ਤੇ ਇਹੋ ਜਿਹੀ ਥਾਂ ਹੋਰ ਕੋਈ ਹੋ ਹੀ ਨਹੀਂ ਸਕਦੀ। ਆਹ ਚੀਜ਼ ਵੀ ਪੂਰੀ ਵੇਖਣ ਵਾਲੀ ਆ। ਸ਼ੀਸ਼ੇ ਦੇ ਉੱਪਰ ਉੱਪਰ ਚੱਲਦੇ ਆ ਤੇ ਥੱਲੇ ਸਮੁੰਦਰ ਦਾ ਪਾਣੀ ਛੱਲਾਂ ਪਿਆ ਮਾਰਦਾ। ਬਹੁਤ ਹੀ ਵਧੀਆ, ਨੰਗੇ ਪੈਰੀ ਚੱਲਣ ਦਾ ਸਕੂਨ ਬਹੁਤ ਮਿਲਦਾ ਪਿਆ। ਬਹੁਤ ਸ਼ਾਨਦਾਰ ਹੈ, ਬਹੁਤ ਮਜ਼ਾ ਆ ਰਿਹਾ ਚੱਲਣ ਦਾ। ਜਦੋਂ ਆਪਾਂ ਆਉਣੇ ਨਾ ਇਵੇਂ ਦੀਆਂ ਥਾਵਾਂ ਤੇ, ਤੇ ਯਾਦਾਂ ਇੱਕ ਬਹੁਤ ਵਧੀਆ ਮੈਸੇਜ ਬਣ ਜਾਂਦਾ, ਬਹੁਤ ਵਧੀਆ ਯਾਦਾਂ ਬਣ ਜਾਂਦੀਆਂ ਨੇ, ਕਿਉਂਕਿ ਇੱਥੇ ਹਰ ਕਿਸੇ ਦੇ ਆਉਣਾ ਵੱਸ ਦੀ ਗੱਲ ਨਹੀਂ। ਇੱਕ ਤਾਂ ਟਾਈਮ ਬਹੁਤ ਲੱਗਦਾ ਤੇ ਸਫ਼ਰ ਲੰਬੇ ਹੋ ਜਾਂਦੇ ਆ, ਪਰ ਜਦੋਂ ਇੱਥੇ ਆ ਜਾਂਦੇ ਨਾ ਤੇ ਸਕੂਨ ਵਾਕਈ ਮਿਲਦਾ, ਬਹੁਤ ਸ਼ਾਂਤੀ ਹੈ। ਹਵਾ ਜ਼ਰੂਰ ਤੇਜ਼ ਚੱਲਦੀਆਂ, ਲਹਿਰਾਂ ਜ਼ਰੂਰ ਇੰਨੀਆਂ ਉਛਲ ਉਛਲ ਕੇ ਆਉਂਦੀਆਂ ਨੇ, ਪਰ ਸ਼ਾਂਤੀ, ਮਨ ਖੁਸ਼ ਹੋ ਜਾਂਦਾ ਹੈ। ਕੋਈ ਵੀ ਇੱਥੇ ਆਵੇਗਾ ਨਾ ਤੇ ਉਹਦਾ ਜਾਣ ਨੂੰ ਦਿਲ ਨਹੀਂ ਕਰੇਗਾ। ਆਪਾਂ ਵੀ ਇਸ ਚੀਜ਼ ਦਾ ਪੂਰਾ ਆਨੰਦ ਮਾਣਾਂਗੇ। ਸ਼ੀਸ਼ੇ ਦੇ ਉੱਪਰ ਚੱਲਦੇ ਹੋਏ ਇਹ ਇੱਕ ਵੱਖਰੀ ਵਾਈਬ ਆਉਂਦੀ ਹੈ, ਵੱਖਰਾ ਹੀ ਮਜ਼ਾ ਆਉਂਦਾ ਚੱਲਣ ਦਾ ਉੱਤੇ।
ਜਿਹੜਾ ਇਹ ਬਣਿਆ ਆ ਸਟੈਚੂ 130 ਫੁੱਟ ਉੱਚਾ, ਤੇ ਆਪਾਂ ਇਸ ਟਾਈਮ ਇਸ ਸਟੈਚੂ ਦੇ ਉੱਪਰਲੇ ਬੰਨੇ ਪਹੁੰਚ ਚੁੱਕੇ ਆ। ਆ ਥੱਲੇ ਆ ਬੇਸ ਬਣਿਆ ਆ ਜਿਹੜਾ ਸਮੁੰਦਰ ਤਲ ਤੋਂ ਹੇਠਲੇ ਬੰਨੇ, ਉੱਥੋਂ 30 ਫੁੱਟ ਇਹ ਉੱਚਾ ਤੇ 100 ਫੁੱਟ ਉੱਚੀ ਇਹ ਜਿਹੜਾ ਸਟੈਚੂ ਉੱਪਰ ਬਣਿਆ ਆ। ਤੇ ਇੱਧਰਲੇ ਬੰਨੇ ਸ਼ਹਿਰ kanyakumari ਤੇ ਉਹ ਸਾਹਮਣੇ ਬਣੇ ਹੋਏ ਮੰਦਿਰ, ਜਿਹਦੇ ਦਰਸ਼ਨ ਕਰਨ ਵਾਸਤੇ ਲੋਕ ਇੱਥੋਂ ਦੂਰ ਦੂਰ ਤੋਂ ਆਉਂਦੇ ਨੇ, ਬਹੁਤ ਸ਼ਾਨਦਾਰ ਵਿਊ ਲੈਣ ਵਾਸਤੇ। ਬਹੁਤ ਹੀ ਵਧੀਆ, ਜਿਵੇਂ ਕਹਿ ਦਈਏ ਇੱਕ ਵਿਲੱਖਣ, ਇੱਕ ਇਤਿਹਾਸਕ ਜਗ੍ਹਾ ਹੈ kanyakumari, ਤੇ ਇਸ ਜਗ੍ਹਾ ਤੇ ਆ ਕੇ ਹਰ ਇੱਕ ਦਾ ਮਨ ਸ਼ਾਂਤੀ ਨਾਲ ਭਰ ਜਾਂਦਾ। ਹਵਾਵਾਂ ਤੇਜ਼, ਪਰ ਦਿਲ ਨਹੀਂ ਜਾਣ ਨੂੰ ਕਰਦਾ ਇੱਥੋਂ। ਸ਼ਾਨਦਾਰ ਵਿਊ, ਬਹੁਤ ਹੀ ਗਜਬ ਨਜ਼ਾਰੇ ਇੱਥੋਂ ਦੇ, ਬਹੁਤ ਵਧੀਆ। ਉਤਾਂਹ ਨੂੰ ਨਿਗਾਹ ਮਾਰੋ, ਕਿੰਨਾ ਸ਼ਾਨਦਾਰ ਹੈ। ਬੱਦਲਾਂ ਦੀ ਵੱਖੀ ਦੇ ਵਿੱਚ ਵੱਜਦਾ ਪਿਆ ਇਹ ਸਟੈਚੂ। ਸ਼ਾਨਦਾਰ, ਉੱਪਰ ਬੱਦਲ ਤੇ ਥੱਲੇ ਗਹਿਰਾ ਸਮੁੰਦਰ, ਤੇ ਸਮੁੰਦਰ ਦੇ ਵਿੱਚ ਵੀ ਤਿੰਨ ਤਿੰਨ ਸਮੁੰਦਰਾਂ ਦੇ ਮੇਲ ਹੁੰਦੇ ਪਏ ਨੇ।
ਇਸ ਥਾਂ ਤੇ Sawaivivekanand ਨੂੰ ਪਰਮਾਤਮਾ ਨਾਲ ਭਗਤੀ ਕੀਤਾ, 3 ਦਿਨ ਬਿਤਾਏ। Sawaivivekanand ਨੇ ਇਸ ਜਗ੍ਹਾ ਤੇ 3 ਦਿਨ ਆਪਦੇ ਗੁਜ਼ਾਰੇ, ਜ਼ਿੰਦਗੀ ਦੇ ਬਹੁਤ ਹੀ ਮਹੱਤਵਪੂਰਨ ਦਿਨ, ਬਿਨਾਂ ਕੁਝ ਖਾਧੇ ਪੀਤੇ। ਤੇ ਹੁਣ ਗੱਲ ਕਰਦੇ ਹਾਂ kanyakumari ਦੇ ਇਤਿਹਾਸ ਦੀ। ਬਹੁਤ ਸਾਰੇ ਨੂੰ ਨਹੀਂ ਪਤਾ ਵੀ kanyakumari ਦਾ ਇਤਿਹਾਸ ਕੀ ਹੈਗਾ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਉਹਨੂੰ ਪਾਉਣ ਵਾਸਤੇ kanyakumari ਇੱਕ ਕੁਆਰੀ ਸੀਗੀ, ਜਿਹਨੇ ਭਗਵਾਨ ਸ਼ਿਵ ਨੂੰ ਪਾਉਣ ਵਾਸਤੇ ਭਗਤੀ ਕੀਤੀ। ਤੇ ਗੱਲ kanyakumari ਦਾ ਇਤਿਹਾਸ ਨਾਲ ਆਪਾਂ ਕਰਦੇ ਹਾਂ। ਇੱਥੋਂ ਦਾ ਭਾਰਤ ਦੇ ਉੱਪਰ ਬਹੁਤ ਸਾਰੇ ਰਾਜਿਆਂ ਮਹਾਰਾਜਿਆਂ ਦਾ ਰਾਜ ਰਿਹਾ ਹੈ। ਤੇ ਪੁਰਾਤਨ ਟਾਈਮ ਦੇ ਵਿੱਚ ਇਸ ਜਗ੍ਹਾ ਤੇ ਰਾਜ ਸੀਗਾ ਰਾਜੇ ਭਰਤ ਦਾ। ਰਾਜੇ ਭਰਤ ਦੀਆਂ 8 ਕੁੜੀਆਂ ਤੇ ਇੱਕ ਮੁੰਡਾ ਸੀਗਾ। ਤੇ ਰਾਜੇ ਭਰਤ ਨੇ ਇਹ ਜਿਹੜੀ ਜਗ੍ਹਾ ਹੈ ਤੇ ਜਦੋਂ ਆਪਦੇ ਸਮੇਂ ਤੋਂ ਬਾਅਦ ਦੇ ਵਿੱਚ ਉਹ ਸਾਰੀ ਜਗ੍ਹਾ ਆਪੋ ਆਪਣੇ ਬੱਚਿਆਂ ਦੇ ਹਿੱਸੇ ਦੇ ਕਰ ਦਿੱਤੀ। ਤੇ ਇਹ ਜਿਹੜਾ ਰਾਜੇ ਭਰਤ ਦੀ ਜਿਹੜੀ ਲੜਕੀ ਸੀ kanyakumari, ਉਹਦੇ ਨਾਂ ਤੇ ਇੱਧਰ ਦਾ ਹਿੱਸਾ ਦੱਖਣ ਭਾਰਤ ਦਾ ਇਹ ਵਾਲਾ ਸਿਰਾ kanyakumari ਸ਼ਹਿਰ ਵਾਲਾ ਆ ਜਾਂਦਾ ਹੈ। ਤੇ ਉਸ ਟਾਈਮ ਕਿਹਾ ਜਾਂਦਾ ਹੈ ਕਿ ਇੱਥੋਂ ਦਾ ਦਾਨਵ ਸੀ ਬਾਨਾਸੁਰ। ਬਾਨਾਸੁਰ ਇੱਕ ਰਾਖਸ਼ ਸੀ, ਜਿਹਨੇ ਬਾਨਾਸੁਰ ਨੇ ਸ਼ਿਵਜੀ ਭਗਵਾਨ ਦੀ ਭਗਤੀ ਕੀਤੀ ਤੇ ਸ਼ਿਵਜੀ ਭਗਵਾਨ ਤੋਂ ਉਹਨੇ ਵਰ ਲਿਆ ਕਿ ਉਹਨੂੰ ਕੋਈ ਮਾਰ ਨਾ ਸਕੇ। ਤੇ ਸ਼ਿਵਜੀ ਭਗਵਾਨ ਨੇ ਉਹਨੂੰ ਕਿਹਾ ਵੀ ਤੇਰਾ ਵੱਧ ਜਿਹੜਾ, ਤੇਰੀ ਮੌਤ ਸਿਰਫ ਤੇ ਸਿਰਫ ਇੱਕ ਕੁਆਰੀ ਇਸਤਰੀ ਹੀ ਕਰ ਸਕਦੀ ਹੈ। ਬਾਨਾਸੁਰ ਬਹੁਤ ਜ਼ਿਆਦਾ ਰਾਖਸ਼ ਸੀਗਾ ਤੇ ਬਹੁਤ ਜ਼ਿਆਦਾ ਉਹਨੇ ਆਤੰਕ ਮਚਾਇਆ ਹੋਇਆ ਸੀ। kanyakumari ਤੇ kanyakumari ਨੂੰ ਵਰ ਮਿਲਿਆ ਸੀਗਾ ਕਿ ਇਹ ਜਿਹੜੀ ਕੁਆਰੀ ਔਰਤ, ਕੁਆਰੀ ਤੀਵੀਂ, ਉਹੀ ਬਾਨਾਸੁਰ ਦਾ ਵੱਧ ਕਰ ਸਕਦੀ ਹੈ। ਤੇ kanyakumari ਇੱਕ ਦੇਵੀ ਸੀ ਤੇ kanyakumari ਨੇ ਸ਼ਿਵਜੀ ਭਗਵਾਨ ਨਾਲ ਵਿਆਹ ਕਰਾਉਣ ਵਾਸਤੇ, ਉਹਨੂੰ ਪਾਉਣ ਵਾਸਤੇ ਉਹਦੀ ਬਹੁਤ ਸਾਰੀ ਭਗਤੀ ਕੀਤੀ ਤੇ ਸ਼ਿਵਜੀ ਭਗਵਾਨ kanyakumari ਨੂੰ ਪਾਉਣ ਵਾਸਤੇ ਹਾਂ ਵੀ ਕਰ ਦਿੱਤੀ। ਕਿਹਾ ਜਾਂਦਾ ਕਿ ਜਦੋਂ ਸ਼ਿਵਜੀ ਭਗਵਾਨ ਤੇ kanyakumari ਦਾ ਵਿਆਹ ਹੋਣਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਨਾਰਦ ਮੁਨੀ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ। ਤੇ ਜਿਹੜਾ ਨਾਰਦ ਮੁਨੀ ਹੁੰਦਾ ਹੈ, ਉਹ ਸਾਰੇ ਦੇਵਤਿਆਂ ਦੇ ਵਿੱਚ ਗੱਲ ਫੈਲਾ ਦਿੰਦਾ ਵੀ ਜਿਹੜਾ ਹੁਣ ਵੱਧ ਤਾਂ ਉਹਦਾ ਬਾਨਾਸੁਰ ਦਾ ਵੱਧ ਹੈ, ਉਹ kanyakumari ਦੇ ਹੱਥੋਂ ਹੋਣਾ ਹੈ। ਤੇ ਜੇਕਰ ਇਹ ਇਹਨਾਂ ਦਾ ਵਿਆਹ ਹੋ ਗਿਆ, ਉਹ ਕੁਆਰੀ ਰਹਿ ਨਹੀਂ ਜਾਏਗੀ ਤੇ ਬਾਨਾਸੁਰ ਜਿਹੜਾ ਉਹਦਾ ਆਤੰਕ ਚੱਲਦਾ ਰਹੇਗਾ। ਇਸ ਗੱਲ ਦਾ ਜਦੋਂ ਪਤਾ ਲੱਗਿਆ ਤੇ ਇਹਨਾਂ ਦੇ ਵਿਆਹ ਦੇ ਵਿੱਚ ਅੜਚਨ ਪੈ ਗਈ। ਤੇ ਉਧਰ ਜਿਹੜਾ ਬਾਨਾਸੁਰ ਹੈ, kanyakumari ਜਿਹੜੀ ਹੈ ਬਹੁਤ ਹੀ ਸੋਹਣੀ ਤੇ ਸੁਨੱਖੀ ਸੀ। ਤੇ ਬਾਨਾਸੁਰ ਜਿਹੜਾ ਹੈ, ਬਾਨਾਸੁਰ ਆਪਦਾ ਪ੍ਰਸਤਾਵ ਭੇਜਦਾ ਤੇ kanyakumari ਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹ ਕਰਾ। ਤੇ kanyakumari ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਵਾਂਗੀ, ਪਰ ਤੈਨੂੰ ਮੇਰੇ ਨਾਲ ਯੁੱਧ ਲੜਨਾ ਪੈਣਾ। ਤੇ ਉਸ ਤੋਂ ਬਾਅਦ ਵਿੱਚ ਬਾਨਾਸੁਰ ਉਹ ਰਾਜੀ ਹੋ ਜਾਂਦਾ ਵੀ ਕਹਿੰਦਾ ਠੀਕ ਹੈ, ਜੇ ਮੈਂ ਜਿੱਤ ਗਿਆ ਤੇ ਮੈਂ ਤੇਰੇ ਨਾਲ ਵਿਆਹ ਕਰਾ ਲਾਂਗਾ, ਜੇਕਰ ਮੈਂ ਹਾਰ ਗਿਆ ਤੇ ਫਿਰ ਬੇਸ਼ੱਕ ਤੂੰ ਆਪਦਾ ਜੋ ਮਰਜ਼ੀ ਕਰ ਲਵੇਂ। ਯੁੱਧ ਹੁੰਦਾ ਬਾਨਾਸੁਰ ਦਾ kanyakumari ਦੇ ਨਾਲ ਤੇ kanyakumari ਦੇਵੀ ਜਿਹੜੀ ਆ ਬਾਨਾਸੁਰ ਨੂੰ ਹਰਾ ਦਿੰਦੀ ਹੈ। ਤੇ ਬਾਨਾਸੁਰ ਦਾ ਜਦੋਂ ਘਾਇਲ ਪਿਆ ਹੁੰਦਾ, ਜ਼ਖਮੀ ਪਿਆ ਹੁੰਦਾ, ਤੇ ਬਾਨਾਸੁਰ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਮੇਰੀ ਜਿਹੜੀ ਮੌਤ ਹੈ ਉਹ ਲਿਖੀ ਸੀਗੀ ਇੱਕ ਕੁਆਰੀ ਇਸਤਰੀ ਦੇ ਹੱਥੋਂ, ਤੇ ਉਹ ਇੱਕ ਮਾਤਾ ਸੀ kanyakumari. ਤੇ ਇਸ ਚੀਜ਼ ਦਾ ਅਹਿਸਾਸ ਹੋਣ ਤੋਂ ਬਾਅਦ ਵਿੱਚ ਬਾਨਾਸੁਰ ਉਸ ਤੋਂ ਛਿਮਾ ਮੰਗਦਾ ਤੇ ਜਿਹੜੀ kanyakumari ਆ, ਦੇਵੀ ਆ, ਉਹ ਆਪਦਾ ਰੂਪ ਦਿਖਾ ਕੇ ਤੇ ਆਪਦੇ ਅਸਲੀ ਰੂਪ ਦੇ ਵਿੱਚ ਆਣ ਕੇ ਉਹਨੂੰ ਦਰਸ਼ਨ ਦਿੰਦੀ ਆ, ਚਲੇ ਜਾਂਦੀ ਆ, ਅਲੋਪ ਹੋ ਜਾਂਦੀ ਆ। ਇਹ ਸੀ ਇੱਥੋਂ ਦਾ ਇਤਿਹਾਸ kanyakumari ਦਾ। ਤੇ ਇੱਥੇ ਦੂਜਾ ਇਤਿਹਾਸ ਹੈ Sawaivivekanand, ਜਿਹੜੇ ਕਿ 1892 ਦੇ ਵਿੱਚ ਇੱਥੇ ਆਣ ਕੇ ਤੇ ਉਹਨਾਂ ਨੇ 25, 26 ਤੇ 27 ਦਸੰਬਰ ਇਹ ਸਮੁੰਦਰ ਦੇ ਵਿੱਚ ਦੀ ਹੁੰਦੇ ਹੋਏ ਇੱਧਰ ਆਏ ਸੀਗੇ। ਉਹਨਾਂ ਆਣ ਕੇ ਇੱਥੇ ਭਗਤੀ ਕੀਤੀ, ਬਿਨਾਂ ਕੁਝ ਖਾਧੇ ਪੀਤੇ ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਦੇ ਵਿੱਚ ਲੀਨ ਹੋ ਗਏ। ਇਹ Sawaivivekanand ਦੀ ਯਾਦ ਤੇ kanyakumari ਦੀ ਯਾਦ ਦੇ ਵਿੱਚ ਇਹ ਜਗ੍ਹਾ ਬਣਿਆ ਹੋਇਆ। ਭਾਰਤ ਦਾ ਇੱਕ ਸਿਰਾ ਕਸ਼ਮੀਰ ਹੈ ਤੇ ਦੂਜਾ ਸਿਰਾ kanyakumari ਕਸ਼ਮੀਰ, ਸਭ ਤੋਂ ਦੂਰ ਦਾ ਫਾਸਲਾ। ਉਸ ਤੋਂ ਬਾਅਦ ਚ ਸਾਰੀਆਂ ਦੂਰੀਆਂ ਸ਼ਹਿਰਾਂ ਦੀਆਂ ਨਜ਼ਦੀਕ ਨਜ਼ਦੀਕ ਹੋਣਗੀਆਂ, ਸਭ ਤੋਂ ਲੰਬਾ ਫਾਸਲਾ। ਤੇ ਆਪਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਵਾਸਤੇ ਆਏ ਹਾਂ ਸਾਈਕਲ ਤੇ। ਜੇਕਰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸਾਂਝੀ ਵੀ ਜ਼ਰੂਰ ਕਰ ਦੇਣਾ। ਬਹੁਤ ਹੀ ਮਾਣ ਮੱਤਾ ਇਤਿਹਾਸ ਹੈ। ਜੇਕਰ ਕੋਈ ਗੱਲਬਾਤ ਕਰਦਿਆਂ ਵਾਧਾ ਘਾਟਾ ਹੋ ਗਿਆ ਹੋਵੇ ਤੇ ਮਾਫੀ ਚਾਹੁੰਦੇ ਆ। Sawaivivekanand ਸਮਾਰਕ ਦੇ ਦਰਸ਼ਨ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਸ ਟਾਈਮ ਇੱਕ ਵਾਰੀ ਜਾਵਾਂਗੇ ਰੂਮ 'ਚ, ਕੋਈ ਖਾ ਪੀ ਕੇ ਆਉਣੇ ਆ, ਫਿਰ ਸ਼ਾਮ ਦਾ ਵਿਊ ਆਪਾਂ ਵੇਖਾਂਗੇ। ਬਹੁਤ ਹੀ ਸ਼ਾਨਦਾਰ ਆਪਣਾ ਇੱਥੋਂ ਦਾ ਸਫ਼ਰ ਰਿਹਾ, ਕਿੰਨਾ ਸ਼ਾਨਦਾਰ। ਸ਼ਾਮ ਦਾ ਟਾਈਮ ਹੈ ਤੇ ਇੱਧਰਲੇ ਬੰਨੇ ਆਪਾਂ ਆਏ ਸੀ ਘੁੰਮਣ ਵਾਸਤੇ। ਉਹ ਦੂਰ ਤੱਕ ਵੇਖ ਕੇ ਆਏ ਆਪਾਂ ਖੂਬਸੂਰਤ ਨਜ਼ਾਰੇ। ਤੇ ਹੁਣ ਸੂਰਜ ਢਲ ਚੁੱਕਾ ਤੇ ਉਹ ਸਾਹਮਣੇ kanyakumari ਔਰ ਜਿਹੜੀ ਮੇਨ ਹੈ ਸਟੈਚੂ ਨਜ਼ਰ ਆ ਰਿਹਾ Sawaivivekanand ਦਾ ਸਮਾਰਕ ਤੇ ਟੈਂਪਲ, ਤੇ ਉਹ ਬ੍ਰਿਜ ਸਾਹਮਣੇ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ। ਤੇ ਹੁਣ ਆਪਾਂ ਦੁਬਾਰਾ ਆਪਣੇ ਕਮਰੇ ਵੱਲ ਨੂੰ ਜਾਂਦੇ ਹਾਂ ਤੇ ਇਧਰਲੇ ਬੰਨੇ ਤੁਸੀਂ ਸ਼ਾਨਦਾਰ ਵਿਊ ਝਾਕ ਵੇਖ ਸਕਦੇ ਹੋ।
ਇਸ ਵੇਲੇ ਨਾ ਲਾਈਟਿੰਗ ਸ਼ੁਰੂ ਹੋ ਜਾਂਦੀ ਹੈ। ਉਹ ਬ੍ਰਿਜ ਤੇ ਤੁਸੀਂ ਵੇਖੋ, ਵੱਖ ਵੱਖਰੇ ਰੰਗ ਹੁੰਦੇ ਨੇ, ਉਧਰੋਂ ਲਾਈਟਾਂ ਚੱਲਦੀਆਂ ਨੇ। ਉਹ ਰਾਤ ਦਾ ਵਿਊ ਜਿਹੜਾ ਸ਼ਾਮ ਦਾ ਵੇਖਣ ਵਾਲਾ, ਕਲਰਫੁੱਲ ਲਾਈਟਾਂ ਤੇ ਬਹੁਤ ਸੋਹਣੇ ਅੱਗੇ ਲੇਜ਼ਰ ਚੱਲੀਆਂ ਸੀਗੀਆਂ ਤੇ ਹੁਣ ਇੱਕ ਵਾਰੀ ਫਿਰ ਸਟਾਪ ਕਰ ਦਿੰਦੇ, ਕਲਰ ਬਹੁਤ ਵੱਖਰੇ ਵੱਖਰੇ। ਹੁਣ ਆਪਾਂ ਆਪਣੇ ਰੂਮ ਦੇ ਵਿੱਚ ਆ ਗਏ ਹਾਂ ਤੇ ਨਾਈਟ ਹੋ ਗਈ ਹੈ ਤੇ ਇਸ ਟਾਈਮ ਆਪਾਂ ਬਣਾਵਾਂਗੇ ਸੇਵੀਆਂ। ਸੇਵੀਆਂ ਖਾ ਕੇ ਤੇ ਫਿਰ ਬਣਾਵਾਂਗੇ ਕੌਫੀ ਤੇ ਫਿਰ ਆਪਾਂ ਸੌਂ ਜਾਂਗੇ। ਹੁਣ ਦੁੱਧ ਧਰ ਦਿੱਤਾ, ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਹਾਂ। ਆਹ ਸੇਵੀਆਂ ਦਾ ਪੈਕਟ ਲੈ ਲਿਆ ਇਹ, ਇੱਕ ਦੁੱਧ ਦਾ ਲਿਆ ਇਹ ਤੇ ਆਹ ਕੌਫੀ ਦੇ ਪਾਊਚ ਲੈ ਕੇ ਆਏ ਆਪਾਂ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲੈਂਦੇ ਹਾਂ ਤਾਂ ਜੋ ਸੇਵੀਆਂ ਸੰਘਣੀਆਂ ਹੋਣ। ਚੱਲ ਵੀ ਉਹ ਬਣ ਜਾਣਗੀਆਂ ਹੁਣ ਸੌਖੀਆਂ। ਉਹਨਾਂ ਪੂਰੀਆਂ ਰਿੱਝਦੀਆਂ ਪਈਆਂ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਆ ਤੇ ਉਹ ਪਤਲੀਆਂ ਨੇ, ਮੈਂ ਕਿਹਾ ਸੰਘਣੀਆਂ ਹੋ ਜਾਣਗੀਆਂ ਤੇ ਫਿਰ ਮਜ਼ਾ ਆਊਗਾ ਖਾਣ ਦਾ। ਵਧੀਆ ਗੱਲਬਾਤ ਬਣਦੀ ਪਈ, ਐ ਸੈੱਟ ਹੈ ਕੰਮ, ਹੋਈ ਜਾਂਦਾ ਸੰਘਣਾ। ਉਬਲਦੀਆਂ ਬੜੀ ਛੇਤੀ ਆ। ਇਹਨਾਂ ਦਾ ਫਾਇਦਾ ਇਹ ਹੋ ਜਾਂਦਾ ਵੀ ਛੇਤੀ ਬਣ ਜਾਂਦੀਆਂ, ਟਾਈਮ ਬਚ ਜਾਂਦਾ। ਤੇ ਬਾਕੀ ਆਪਾਂ ਨੂੰ ਪੰਜਾਬ ਦੇ ਵਿੱਚ ਆਦਤ ਪਈ ਸੇਵੀਆਂ ਖਾ ਲਈਆਂ, ਖੀਰ ਖਾ ਲਈ, ਇੱਧਰਲੇ ਬੰਨੇ ਇਹ ਚੀਜ਼ਾਂ ਨੂੰ ਘੱਟ ਹੀ ਅਹਿਮੀਅਤ ਦਿੰਦੇ ਨੇ। ਹੁਣ ਉਸ ਤੋਂ ਬਾਅਦ 'ਚ ਚਾਹ ਬਣਾਵਾਂਗੇ, ਕੌਫੀ ਬਣਾਵਾਂਗੇ ਅੱਜ। ਹੋ ਗਿਆ ਕੰਮ ਸੰਘਣਾ, ਗੁੱਡ, ਵੈਰੀ ਗੁੱਡ। ਚੱਲ ਵੀ ਤੁਝੇ ਕਰਤੇ ਹੈਂ ਬੰਦ। ਸਿਲੰਡਰ ਐਤਕੀ ਆਪਣੇ ਨਾ ਦੋ ਲਿਆਂਦੇ ਸੀ ਤੇ ਦੋਵਾਂ ਨਾਲ ਆਪਣਾ ਟੂਰ ਵਧੀਆ ਨਿਕਲ ਜਾਣਾ। ਪਹਿਲਾਂ ਚਾਰ ਚਾਰ ਪੰਜ ਪੰਜ ਲੈ ਆਈਦੇ ਸੀ, ਐਤਕੀ ਦੋ ਨਾਲ ਹੀ ਕੰਮ ਨਿਕਲ ਜਾਣਾ। ਹੋ ਗਿਆ ਕੰਮ ਸੈੱਟ। ਹੁਣ ਸੇਵੀਆਂ ਆਪਣੀਆਂ ਬਣ ਗਈਆਂ, ਸੇਵੀਆਂ ਖਾਵਾਂਗੇ ਤੇ ਸੌਵਾਂਗੇ ਤੇ ਸਵੇਰੇ ਉੱਠ ਕੇ ਆਪਾਂ ਨਵੇਂ ਸਫ਼ਰ ਦੀ ਕਰਾਂਗੇ ਤਿਆਰੀ। ਇੱਥੋਂ ਹੁਣ ਆਪਾਂ ਸੋਚਿਆ ਸੀ ਕਿ ਵੀ ਚਲੇ ਜਾਂਦੇ ਆ kanyakumari ਤੋਂ ਸਿੱਧਾ ਪੰਜਾਬ ਵਾਸਤੇ, ਪਰ ਇੱਥੋਂ ਟ੍ਰੇਨ ਨਹੀਂ ਮਿਲਦੀ ਪਈ ਤੇ ਟ੍ਰੇਨ ਆਪਾਂ ਨੂੰ ਅੱਗੇ ਜਾ ਕੇ ਮਿਲੇਗੀ। ਤੇ ਟ੍ਰੇਨਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ ਵੀ ਆਪਾਂ ਨੂੰ ਪਹਿਲਾਂ ਬਿਲਟੀ ਕਰਾਉਣੀ ਪਏਗੀ, ਫਿਰ ਨੰਬਰ ਲੱਗੇਗਾ ਤੇ ਕਦੋਂ ਨੰਬਰ ਆਉਣਾ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ। ਤੇ ਇੱਥੋਂ ਜਿਹੜੀ ਦਿੱਲੀ ਨੂੰ ਚੱਲਦੀ ਹੈ ਉਹ ਬੁੱਧਵਾਰ ਚੱਲਣੀ ਆ ਤੇ ਅੱਜ ਜਿਵੇਂ ਮੰਨ ਲਓ ਐਤ, ਸੋਮ, ਮੰਗਲ 2 ਦਿਨ ਇੱਥੇ ਵੇਟ ਕਰਨੀ ਪੈਣੀ ਆ। ਤੇ ਉਹਨਾਂ ਟਾਈਮ ਮੈਂ ਸੋਚਿਆ ਚਲੋ ਰਮੇਸ਼ਵਰ ਇੱਥੋਂ ਤਕਰੀਬਨ 325 ਕਿਲੋਮੀਟਰ ਹੈ, ਜਿੱਥੇ ਭਗਵਾਨ ਰਾਮ ਤੇ ਉਹਦੀ ਮਤਲਬ ਸੈਨਾ ਜਿਹੜੇ ਸਾਰੇ ਗਏ ਸੀਗੇ ਸ਼੍ਰੀਲੰਕਾ ਨੂੰ, ਤੇ ਉੱਥੇ ਗੁਰਦੁਆਰਾ ਸਾਹਿਬ ਵੀ ਹੈਗਾ। ਧੰਨ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਆਪਣੇ ਉਦਾਸੀ ਦੇ ਟਾਈਮ ਤੇ ਸ਼੍ਰੀਲੰਕਾ ਨੂੰ ਗਏ ਆ, ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ। ਤੇ ਮੈਂ ਕਿਹਾ ਸੋਚਿਆ ਵੀ ਇੰਨੀ ਦੂਰ ਆਏ ਹੁਣ 350 ਕਿਲੋਮੀਟਰ ਹੋਰ ਕੱਢ ਦਿੰਦੇ ਆ ਤੇ ਉਹ ਆਪਾਂ ਸਫ਼ਰ ਕਰਾਂਗੇ, ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹ ਸਫ਼ਰ ਕੱਢ ਲਈਏ। ਤੇ ਅੱਜ ਦੀ ਵੀਡੀਓ ਨੂੰ ਆਪਾਂ
ਇੱਥੇ ਕਰਦੇ ਐਂਡ। ਅੱਜ ਬਹੁਤ ਹੀ ਜਿਵੇਂ ਮਨ ਨੂੰ ਸ਼ਾਂਤੀ ਮਿਲੀ ਉਸ ਜਗ੍ਹਾ ਤੇ ਆਣ ਕੇ, ਬਹੁਤ ਚੰਗਾ ਲੱਗਾ, ਬਹੁਤ ਹੀ ਵਧੀਆ, ਜਿੱਥੇ ਤਿੰਨਾਂ ਸਮੁੰਦਰਾਂ ਦੇ ਮੇਲ ਹੁੰਦੇ ਆ, ਵੇ ਆਫ ਬੰਗਾਲ ਤੇ ਅਰਬੀਆ ਸਾਗਰ ਤੇ ਇੰਡੀਅਨ ਓਸ਼ਨ। ਉਹ ਪਾਣੀ ਆਪਸ ਦੇ ਵਿੱਚ ਮਤਲਬ ਵੱਖਰਾ ਵੱਖਰਾ ਉਹਨਾਂ ਦਾ ਕਲਰ ਹੁੰਦਾ ਤੇ ਬਹੁਤ ਹੀ ਵਧੀਆ। ਤੇ ਉੱਥੇ ਇੱਕ ਹਵਾ ਜਿਹੜੀ ਇੰਨੀ ਜ਼ਿਆਦਾ ਹਵਾ ਤੇਜ਼ ਹੁੰਦੀ ਹੈ ਨਾ, ਉਹ ਹਵਾ ਕਦੀ ਵੀ ਮਤਲਬ ਰੁਕਦੀ ਨਹੀਂ, ਤੇਜ਼ ਹੀ ਹਵਾ ਰਹਿੰਦੀ ਹੈ ਤੇ ਬਹੁਤ ਸੋਹਣਾ, ਬੜਾ ਵਧੀਆ। ਕੁਝ ਚੀਜ਼ਾਂ ਆਪਾਂ ਚਲੋ ਰਿਕਾਰਡਿੰਗ ਕੀਤੀਆਂ, ਕੁਝ ਚੀਜ਼ਾਂ ਮੰਨ ਲਓ ਵੈਸੇ ਆਪਾਂ ਮਨ ਨੂੰ ਮਾਣੀਆਂ। ਤੇ ਜੇਕਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਸਭ ਕੁਝ ਕਰ ਦਿਆ ਕਰੋ, ਤਾਂ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਬਾਕੀ ਆਪਣਾ kanyakumari ਤੀਕਰ ਸੀਗਾ, kanyakumari ਤੀਕਰ ਆਪਣਾ ਸਫ਼ਰ ਹੋ ਗਿਆ। ਹੁਣ ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਪੰਜਾਬ ਵਾਲੀ ਸਾਈਡ ਨੂੰ ਆਉਣ ਨੂੰ, ਕਿਉਂਕਿ ਕਾਫੀ ਟਾਈਮ ਹੋ ਗਿਆ। 26 ਦਸੰਬਰ ਨੂੰ ਘਰ ਤੋਂ ਚੱਲਿਆ ਸੀਗਾ ਤੇ ਅੱਜ 26 ਜਨਵਰੀ ਹੈ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, love you all, bye bye. ਹੁਣ ਖਾਂਦੇ ਆਪਾਂ ਖੀਰ ਤੇ ਉਸ ਤੋਂ ਬਾਅਦ ਦੇ ਵਿੱਚ ਬਣਾਵਾਂਗੇ ਕੌਫੀ ਤੇ ਫਿਰ ਸੌਂ ਜਾਵਾਂਗੇ। ਇਹ ਆਪਣਾ ਰੂਮ ਸੀਗਾ ਇਹ ਵਾਲਾ। ਸਤਿ ਸ਼੍ਰੀ ਅਕਾਲ।